ਜੀਵਨ ਦਾ ਪੈਂਡਾ ਅਸੀਂ ਤੈਅ ਕਰ ਰਹੇ ਹਾਂ, ਤੈਅ ਕਰਨ ਵਾਲੇ ਅਸੀਂ ਹਾਂ, ਸਫ਼ਰ ਕਰਨ ਵਾਲੇ। ਸਾਡੇ ਕੋਲ ਗਿਆਨ ਦੀ ਅੱਖ ਨਹੀਂ। ਸਾਡੇ ਜੀਵਨ ਦੇ ਪੈਂਡੇ ਵਿੱਚ ਰੱਬੀ ਗੁਣਾਂ ਦੇ ਮੋਤੀ ਖਿਲਰੇ ਪਏ ਨੇ। ਬੜਾ ਕੁਝ ਸੀ ਜੋ ਸੁੱਖ ਦੇ ਸਕਦਾ ਸੀ, ਉਹਨੂੰ ਅਸੀਂ ਪੈਰਾਂ ਹੇਠ ਦਰੜਦੇ ਤੁਰੇ ਗਏ, ਮਲਦੇ ਤੁਰੇ ਗਏ, ਉਹ ਸਾਨੂੰ ਦਿਸਿਆ ਹੀ ਨਹੀਂ। ਅੰਨਿਆਂ ਵਾਂਗੂ ਸਫ਼ਰ ਕੀਤਾ ਸਾਰਾ। ਕਈ ਵਾਰ ਸੋਚੀਦਾ, ਜਿੰਨੇ ਕੁ ਸਾਲ ਗੁਜ਼ਰ ਗਏ ਨਾ, ਜੇ ਸੋਚੀਏ ਤੇ ਆਪਾਂ ਕਿ ਇੰਨੇ ਸਾਲ ਲੰਘ ਗਏ, ਇਵੇਂ ਨਹੀਂ ਲੱਗਦਾ ਜਿਵੇਂ ਅੰਨਿਆਂ ਵਾਂਗ ਭੱਜ ਭੱਜ ਤੁਰੇ ਤੇ ਇੱਥੋਂ ਤੱਕ ਪਹੁੰਚ ਗਏ, ਪਤਾ ਹੀ ਨਹੀਂ ਲੱਗਿਆ ਗੱਲ ਕੀ ਹੋਈ। ਇਸ ਤਰ੍ਹਾਂ ਦਾ ਜੀਵਨ ਜੀਵਿਆ। ਜੇ ਅਸੀਂ ਵਿਚਾਰ ਕੇ ਵੇਖੀਏ, ਜੇ ਆਹ ਚੀਜ਼ਾਂ, ਆਹ ਗੁਣ, ਆਹ ਚੰਗਿਆਈਆਂ, ਇਹੋ ਜਿਹੀ ਸੁਰਤ, ਇਹੋ ਜਿਹੇ ਉਪਦੇਸ਼ ਦਿਲ 'ਚ ਵਸਾਏ ਹੁੰਦੇ, ਅੱਜ ਜਿਹੜੀ ਟਰਬਲ, ਅੱਜ ਜਿਹੜੀ ਵਿਪਦਾ, ਅੱਜ ਜਿਹੜੀ ਬੇਚੈਨੀ ਝੇਲ ਰਹੇ ਹਾਂ, ਇਹ ਨਹੀਂ ਸੀ ਹੋਣੀ। ਕਿਉਂਕਿ ਉਹ ਮੋਤੀ ਪੈਰਾਂ 'ਚ ਮਲ ਕੇ ਅੱਗੇ ਸਫ਼ਰ ਕਰਦੇ ਗਏ, ਕਰਦੇ ਗਏ, ਕਰਦੇ ਗਏ। ਮੌਤ ਦੇ ਖੂਹ ਵੱਲ ਜਾ ਰਹੇ ਹਾਂ, ਅੰਨਿਆਂ ਵਾਂਗੂ ਭੱਜ ਰਹੇ ਹਾਂ, ਰਸਤੇ 'ਚ ਮੋਤੀ ਖਿਲਰੇ ਹੋਏ ਨੇ, ਵਿਖਾਈ ਨਹੀਂ ਦਿੰਦੇ। ਕਬੀਰ ਜੀ ਕਹਿੰਦੇ ਨੇ, ਮਾਰਗ ਮੋਤੀ ਬੀਥਰੇ। ਜੀਵਨ ਦੇ ਪੈਂਡੇ ਵਿੱਚ ਰੱਬੀ ਸਿਫਤ ਸਲਾਹ ਦੇ ਬੜੇ ਗੁਣ ਨੇ, ਕੰਨ 'ਚ ਆਵਾਜ਼ਾਂ ਪੈਂਦੀਆਂ ਨੇ, ਬਾਣੀ ਦੇ ਵਿੱਚ ਪੜ੍ਹਨ ਵਾਸਤੇ ਲਿਖਿਆ ਹੈ, ਬੜਾ ਕੁਝ ਪਿਆ ਹੈ ਜੇ ਬੰਦੇ ਨੇ ਗ੍ਰਹਿਣ ਕਰਨਾ ਹੋਵੇ। ਅੰਧਾ ਨਿਕਸਿਓ ਆਏ, ਪਰ ਅਸੀਂ ਅੰਨੇ ਹਾਂ, ਸਮਝ ਨਹੀਂ, ਸੋਝੀ ਨਹੀਂ, ਪਛਾਣ ਨਹੀਂ। ਜੋਤ ਬਿਨਾ ਜਗਦੀਸ਼ ਕੀ, ਵਾਹਿਗੁਰੂ ਦੇ ਦਿੱਤੇ ਹੋਏ ਗਿਆਨ ਜੋਤ ਤੋਂ ਬਿਨਾਂ ਸਮਝ, ਯਾਨੀ ਜਿਹੜੀ ਚੀਜ਼ ਦੀ ਪਛਾਣ ਜਿਹਨੂੰ ਕਹਿੰਦੇ ਆਪਾਂ, ਪਛਾਣ ਨਹੀਂ ਆਈ, ਜਗਤ ਤੋਂ ਲੰਘੇ ਜਾਏ, ਸਾਰਾ ਜਗਤ ਹੀ ਐਵੇਂ ਲੰਘਦਾ ਤੁਰਿਆ ਜਾਂਦਾ ਹੈ, ਐਵੇਂ ਪੈਂਡਾ ਤੈਅ ਕਰੀ ਜਾਂਦਾ ਹੈ, ਉਹਨੂੰ ਸਮਝ ਨਹੀਂ ਆ ਰਹੀ, ਵਿਖਾਈ ਨਹੀਂ ਦੇ ਰਿਹਾ ਕੁਝ। ਕਿੱਡੀਆਂ ਕੀਮਤੀ ਦੌਲਤਾਂ ਰੁਲ ਗਈਆਂ ਨੇ, ਸਾਂਭੀਆਂ ਨਹੀਂ ਗਈਆਂ। ਕਿੰਨੀ ਕੀਮਤੀ ਵਿਰਾਸਤ ਜਿਹੜੀ ਹੈ ਉਹ ਅਜਾਈਂ ਚਲੀ ਗਈ ਸਾਡੀ ਬੇਧਿਆਨੀ ਕਾਰਨ। ਸਭ ਤੋਂ ਵੱਡੀ ਗੱਲ ਜੀਵਨ ਦੀ ਰਾਸ ਪੂੰਜੀ ਕੀ ਸੀ? ਸਾਹ, ਵਿਵੇਕ, ਬੁੱਧ, ਉੱਚੀ ਸੁਰਤ, ਚੰਗੇ ਗੁਣ, ਗੁਰੂ ਦਾ ਉਪਦੇਸ਼, ਰੱਬੀ ਪਿਆਰਿਆਂ ਦੇ ਦਿੱਤੇ ਹੋਏ ਉਪਦੇਸ਼, ਬਚਨ ਬਿਲਾਸ, ਸਭ ਕੁਝ ਅਸੀਂ ਅਣਜਾਣ ਪੁਣੇ ਦੇ ਵਿੱਚ ਧੱਕ ਦਿੱਤਾ। ਲੋਕ ਕਹਿੰਦੇ ਨੇ ਫਲਾਨੀ ਥਾਂ ਤੇ ਇੰਨੀ ਗਿਣਤੀ 'ਚ ਪਾਠ ਹੋ ਰਹੇ ਨੇ, ਸੁਣ ਕੌਣ ਰਿਹਾ? ਮੋਤੀਆਂ ਦਾ ਛੱਟਾ ਦਿੱਤਾ ਜਾ ਰਿਹਾ, ਛੱਟਾ ਦੇਣ ਵਾਲਾ ਛੱਟਾ ਦੇ ਕੇ ਤੁਰ ਜਾਂਦਾ ਹੈ, ਨਾ ਉਹਦੀ ਜੇਬ 'ਚ ਕੁਝ ਪਿਆ, ਨਾ ਸਾਹਮਣੇ ਚੁਗਣ ਵਾਲਾ ਕੋਈ ਲੱਭਿਆ। ਗਿਣਤੀ ਹੋ ਗਈ ਜੀ, World Record ਬਣ ਗਏ।